ਡਿਪਟੀ ਮੁੱਖ ਮੰਤਰੀ ਅਗਰ ਆਮ ਆਦਮੀ ਪਾਰਟੀ ਆ ਜਾਂਦੀ ਹੈ ਤਾਂ ਡਿਪਟੀ ਮੁੱਖ ਮੰਤਰੀ ਦਲਿਤ ਹੋਏਗਾ, ਪਰ ਉਹ ਆਪਣੇ ਵਾਅਦੇ ਤੋਂ ਭੱਜੇ ਆ।
ਦੇਖੋ, ਵਾਅਦਿਆਂ ਤੋਂ ਤਾਂ ਬਹੁਤ ਮੇਰੇ ਖਿਆਲ ਦੇ ਅੰਦਰ ਇੱਕ ਵੀ ਨਹੀਂ ਉਹਨਾਂ ਪੂਰਾ ਕੀਤਾ।
ਹੱਥ ਵਿੱਚ।
ਪੰਜਾਬ ਦੇ ਅੰਦਰ ਕਰਜ਼ਾ ਮੁਕਤ ਪੰਜਾਬ ਦੀ ਗੱਲ ਭਗਵੰਤ ਮਾਨ ਔਰ ਕੇਜਰੀਵਾਲ ਜੀ ਕਰਦੇ ਸੀ ਕਿ ਅਸੀਂ ਕਰਜ਼ਾ ਹੀ ਨਹੀਂ ਲੈਣਾ, ਅਸੀਂ ਤਾਂ ਜਿਹੜਾ ਆ ਸਰਪ੍ਰਸਤ ਸੂਬਾ ਬਣਾਵਾਂਗੇ।
ਜੀ
ਅੱਜ ਹਜ਼ਾਰਾਂ ਕਰੋੜ ਰੁਪਏ ਦੇ ਹੱਦ ਬੰਨੇ ਜਿਹੜੇ ਆ ਉਹ ਕਰਜ਼ਾ ਲੈ ਕੇ ਉਹਨਾਂ ਨੇ ਟੱਪ ਲਏ ਨੇ। ਨਾ ਕਰਜ਼ਾ ਮੁਕਤ ਪੰਜਾਬ ਹੋਇਆ, ਨਾ ਨਸ਼ਾ ਮੁਕਤ ਪੰਜਾਬ ਹੋਇਆ, ਨਾ ਧਰਨਾ ਮੁਕਤ ਪੰਜਾਬ ਹੋਇਆ। ਇਹ ਬੇਸਿਕ ਸਾਡੀਆਂ ਮੁੱਢਲੀਆਂ ਸਮੱਸਿਆਵਾਂ ਨੇ। ਇਹਨਾਂ ਸਮੱਸਿਆਵਾਂ ਦੇ ਲਈ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵੱਡਾ ਮੈਂਡੇਟ ਆਮ ਆਦਮੀ ਪਾਰਟੀ ਦੇ ਹੱਕ ਦੇ ਅੰਦਰ ਦਿੱਤਾ ਸੀ, ਲੇਕਿਨ ਸਵਾਏ ਚੁਟਕਲੇ ਔਰ ਮੁਸ਼ਾਹਰਾ ਕਰਨ ਤੋਂ ਬਿਨਾਂ ਭਗਵੰਤ ਮਾਨ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਲੋਕਾਂ ਦੇ ਅੰਦਰ ਫੇਲ ਹੋਇਆ। ਮੇਰੇ ਖਿਆਲ ਦੇ ਅੰਦਰ ਉਹਨਾਂ ਨੂੰ ਪਤਾ ਲੱਗ ਗਿਆ ਜੋ ਪੰਜਾਬ ਦੇ ਅੰਦਰ ਪਾਰਲੀਮੈਂਟ 'ਚ ਉਹਨਾਂ ਦੀ ਸਥਿਤੀ ਬਣੀ ਹੈ। ਸੋ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਲਗਾਤਾਰ ਗੱਲ ਹੈ ਉਹ ਜਾਰੀ ਰੱਖਾਂਗੇ। ਤੋਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਬਹੁਤ ਕਸ਼ਟ ਸਮੇਂ ਦੇ ਵਿੱਚ ਦੀ, ਬੜੇ ਅਜੋਕੇ ਸਮੇਂ ਦੇ ਵਿੱਚ ਦੀ ਗੁਜ਼ਰ ਰਿਹਾ। ਪੰਜਾਬ ਦਾ ਨੌਜਵਾਨ ਕੁਰਾਹੇ ਜਾ ਰਿਹਾ, ਪੰਜਾਬ ਦਾ ਨੌਜਵਾਨ ਨੇ ਵਿਦੇਸ਼ਾਂ ਵਾਲੇ ਪਾਸੇ ਨੂੰ ਰੁੱਖ ਕਰ ਲਿਆ। ਅਤਿਅੰਤ ਦੀ ਬੇਰੁਜ਼ਗਾਰੀ ਨੇ ਲੋਕਾਂ ਦਾ ਲੱਕ ਤੋੜ ਦਿੱਤਾ। ਜਿਹੜੀ ਗੁਰੂਆਂ ਦੀ ਧਰਤੀ ਦੇ ਉੱਤੇ ਕੌਮਾਂ ਲੰਗਰ ਲਾਉਂਦੀਆਂ ਸੀ, ਜਿਹੜੀ ਗੁਰੂਆਂ ਦੀ ਧਰਤੀ ਦੇ ਉੱਤੇ ਵੰਡ ਛਕਣ ਦਾ ਸੰਕਲਪ ਗੁਰੂਆਂ ਦਾ ਸੀ, ਇਹਨਾਂ ਦੀਆਂ ਸਰਕਾਰਾਂ ਨੇ ਸਾਨੂੰ ਡਾਲੇ ਮੰਨਣ ਵਾਲੀਆਂ ਲਾਈਨਾਂ ਦੇ ਵਿੱਚ ਲਾ ਦਿੱਤਾ। ਇਹ ਇੱਕ ਬਹੁਤ ਵੱਡਾ ਦੁਖਾਂਤ ਹੈ। ਇਹਨੂੰ ਆਪਾਂ ਪੜਚੋਲ ਕਰਨ ਦੀ ਬੜੀ ਵੱਡੀ ਜ਼ਰੂਰਤ ਹੈ ਕਿ ਜਿਹੜੇ ਲੋਕ ਸਮਾਜ ਦੀ ਸੇਵਾ ਕਰਨ ਦੇ ਹਾਮੀ ਸੀ, ਜਿਹੜੇ ਬਹੁਤ ਵੱਡੇ ਅੰਦੋਲਨ ਕਰਕੇ ਗੁਰੂਆਂ ਦੇ ਪੈਗਾਮ, ਗੁਰੂਆਂ ਦੇ ਸਿਧਾਂਤਾਂ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਸੀ, ਅੱਜ ਉਹ ਕੌਮ ਦੀ ਦੁਰਦਸ਼ਾ ਕੀ ਹੈ? ਅੱਜ ਅਕਾਲੀ ਦਲ ਬਿਖਰਿਆ ਪਿਆ। ਮੈਂ ਨਹੀਂ ਚਾਹੁੰਦਾ ਕਿ ਪੰਥਕ ਸਫਾਂ ਦੇ ਅੰਦਰ ਅਕਾਲੀ ਦਲ ਇੰਨੀ ਬੁਰੀ ਸਥਿਤੀ ਤੋਂ ਦੀ ਗੁਜ਼ਰੇ, ਕਿਉਂਕਿ ਉਹ ਪੰਥਕ ਪਾਰਟੀ ਆਪਣੇ ਆਪ ਨੂੰ ਕਹਿੰਦੇ ਨੇ ਕਿ ਪੰਥਕ ਪਾਰਟੀ ਕਹਾਂਗੇ ਤਾਂ ਕਿਤੇ ਨਾ ਕਿਤੇ ਪੰਥ ਨੂੰ ਵੀ ਢਾਹ ਲੱਗੇਗੀ। ਸੋ ਅਜਿਹਾ ਸਮੇਂ ਦੇ ਅੰਦਰੋਂ ਗੁਜ਼ਰਨਾ ਦੂਸਰੀਆਂ ਪਾਰਟੀਆਂ ਦੇ ਅੰਦਰ, ਦੇਖੋ ਲੜਾਈ ਦਿੱਲੀ ਦੇ ਬਾਦਸ਼ਾਹਾਂ ਦੇ ਨਾਲ ਹੈ।
ਹੂੰ
ਦਿੱਲੀ ਦੇ ਬਾਦਸ਼ਾਹ ਸਮਝ ਚੁੱਕੇ ਨੇ ਕਿ ਕਿਸ ਤਰੀਕੇ ਦੇ ਨਾਲ ਸਟੇਟਾਂ ਦੇ ਅੰਦਰ ਕਿਸ ਤਰੀਕੇ ਦੇ ਨਾਲ ਧਾਰਮਿਕ ਖਿੱਤੇ ਦੇ ਲੋਕਾਂ ਨੂੰ ਤੋੜ ਕੇ ਇਹਨਾਂ ਦੇ ਅੰਦਰ ਇੱਕ ਡਿਵੀਜ਼ਨ ਕਰਕੇ ਜਿਹੜਾ ਅਸੀਂ ਰਾਜ ਸ਼ਕਤੀ ਨੂੰ ਕਿਸ ਤਰੀਕੇ ਦੇ ਨਾਲ ਦਿੱਲੀ ਦੇ ਅੰਦਰ ਜਿਹੜਾ ਉਹ ਲਗਾਤਾਰ ਜਾਰੀ ਰੱਖ ਸਕੀਏ।
ਲੋਕ
ਸੋ ਮੇਰੇ ਖਿਆਲ ਦੇ ਅੰਦਰ ਦਿੱਲੀ ਦੇ ਬਾਦਸ਼ਾਹ ਜਿਹੜੇ ਨੇ ਉਹ ਇਸ ਰਣਨੀਤੀ ਦੇ ਅੰਦਰ ਕਾਮਯਾਬ ਨੇ। ਇਹ ਪੜਚੋਲ ਕਰਨੀ ਪਏਗੀ, ਭਾਵੇਂ ਕਾਂਗਰਸ ਪਾਰਟੀ ਹੈ, ਭਾਵੇਂ ਅਕਾਲੀ ਦਲ ਹੈ, ਭਾਵੇਂ ਹੋਰ ਜਿਹੜੀਆਂ ਪਾਰਟੀਆਂ ਨੇ। ਤੋਂ ਮੈਂ ਹੋਰ ਕਿਸੇ ਪਾਰਟੀ ਦੇ ਉੱਤੇ ਕੋਈ ਬਹੁਤੀ ਟਿੱਪਣੀ ਨਹੀਂ ਕਰਨੀ ਚਾਹੁੰਦਾ। ਸਾਨੂੰ ਇਹ ਕਿਤੇ ਨਾ ਕਿਤੇ ਇਸ ਵਿਰਸੇ ਨੂੰ ਸੰਭਾਲਣ ਦੇ ਲਈ ਕਿਤੇ ਨਾ ਕਿਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਹੁਕਮਰਾਨਾਂ ਦੇ ਖਿਲਾਫ ਲੜਾਈ ਲੜਨੀ।
ਅ, ਕੋਟਲੀ ਸਾਹਿਬ, ਜੇ ਆਪਾਂ ਗੱਲ ਕਰੀਏ ਤੁਹਾਡੇ ਅ, ਪਾਰਟੀ ਦੇ ਹੀ ਲਾ ਲਓ ਲੀਡਰ, ਬੜੇ ਦਿੱਗਜ ਲੀਡਰ ਬੇਸ਼ੱਕ ਪਾਰਟੀਆਂ ਛੱਡ ਜਾਂਦੇ ਨੇ, ਤੁਹਾਡੇ ਤੁਸੀਂ ਵੀ ਗਏ ਹੋ ਕਿਤੇ ਨਾ ਕਿਤੇ। ਇੱਕ ਪਾਸੇ ਜਦੋਂ ਸਦਨ ਦੇ ਵਿੱਚ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰਨੀ ਹੁੰਦੀ ਹੈ, ਉੱਥੇ ਆਪਸ ਵਿੱਚ ਲੜਾਈ ਕਰਨੀ ਇਹ ਕਿੰਨਾ ਕੁ ਜਾਇਜ਼ ਹੈ? ਕਿਉਂਕਿ ਅਸੀਂ ਲੋਕਾਂ ਦੇ ਮੁੱਦੇ ਚੱਕਣ ਲਈ ਉੱਥੇ ਜਾਂਦੇ ਹਾਂ। ਅੱਜ ਕੱਲ੍ਹ ਤੁਸੀਂ ਦੇਖਿਆ ਹੋਊਗਾ ਸੋਸ਼ਲ ਮੀਡੀਆ ਤੇ ਚਰਨਜੀਤ ਸਿੰਘ ਚੰਨੀ ਤੇ ਰਵਨੀਤ ਬਿੱਟੂ ਦਾ ਜੋ ਪੰਗਾ ਚੱਲ ਰਿਹਾ, ਉਹਦੇ ਬਾਰੇ ਤੁ- ਤੁਸੀਂ ਕੀ ਸੋਚਦੇ ਹੋ? ਕੀ ਇਹ ਸਦਨ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਜਾਇਜ਼ ਹੈ?
ਦੇਖੋ, ਇਹ ਸਪੀਕਰ ਸਾਹਿਬ ਦੀ ਔਰ ਚੇਅਰਪਰਸਨ ਦੀ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਅਗਰ ਅਜਿਹਾ ਤਕਰਾਰ ਹੋਵੇ ਉਹਨੂੰ ਰੋਕਿਆ ਜਾਵੇ।
ਹੂੰ
ਜਿਸ ਭਾਸ਼ਾ ਦਾ ਵਿਵਹਾਰ ਰਵਨੀਤ ਬਿੱਟੂ ਵੱਲੋਂ ਕੀਤਾ ਗਿਆ, ਸ਼ਬਦਾਵਲੀ ਜੰਗ ਦੇ ਅੰਦਰ ਫਿਰ ਕਿਤੇ ਨਾ ਕਿਤੇ ਜਵਾਬ ਦੇਣਾ ਤਾਂ ਬਣਦਾ।
ਹਾਂ
ਜਿਹੜਾ ਪੱਖ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਰੱਖਿਆ ਔਰ ਤੱਥਾਂ ਆਧਾਰਿਤ ਮੁੱਦਿਆਂ ਦੇ ਆਧਾਰਿਤ ਜਿਹੜੀ ਲੋਕਾਂ ਦਾ ਦਰਦ ਸੀ ਉਹਨੂੰ ਉਹਨਾਂ ਦੇ ਸਾਹਮਣੇ ਰੱਖਿਆ, ਪਰ ਲੇਕਿਨ ਇਹ ਆ ਕਿ ਜਿਸ ਤਰੀਕੇ ਦੇ ਨਾਲ ਹਾਰੇ ਹੋਏ ਮੈਂਬਰ ਪਾਰਲੀਮੈਂਟ ਨੂੰ ਮੈਂ ਉੱਥੇ ਬਣਾਉਣਾ, ਔਰ ਇਹ ਤਾਂ ਇੱਕ ਡਿਵੀਜ਼ਨ ਕਰਨ ਦੇ ਲਈ ਇੱਕ ਪਗੜੀਧਾਰੀ ਨੂੰ, ਮਤਲਬ ਇੱਕ ਸਿੱਖੀ ਸਰੂਪ ਵਾਲੇ।
ਹਾਂ ਇਹ ਇਹ ਵੀ ਇੱਕ ਧਰਮ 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 ਨ- ਅਹ ਨੂੰ ਇੱਕ ਤਰ੍ਹਾਂ ਦੀ ਠੇਸ ਹੈ ਕਿ ਉਸ ਬੰਦੇ ਨੂੰ ਅ, ਸਾਡੇ ਖਿਲਾਫ ਭੜਕਾਇਆ ਜਾ ਰਿਹਾ ਇੱਕ ਤਰ੍ਹਾਂ ਦਾ।
ਦੇਖੋ, ਮੈਂ ਮੈਂ ਇਹ ਗੱਲ ਸਮਝਦਾ ਕਿ ਦਿੱਲੀ ਦੇ ਬਾਦਸ਼ਾਹ ਤਾਂ ਇਹੀ ਚਾਹੁੰਦੇ ਆ ਕਿ ਉਹਨਾਂ ਦੇ ਖਿੱਤੇ ਦੇ ਬੰਦਿਆਂ ਨੂੰ ਸ਼ਾਮਲ ਕਰਕੇ, ਠੀਕ ਹੈ, ਇੱਕ ਸਿੱਖ ਚਿਹਰਾ ਇਦਾਂ ਦਾ ਸਾਹਮਣੇ ਲੈ ਕੇ ਆਂਦਾ ਜਾਵੇ ਜਿਹਦੇ ਤੋਂ ਲੋਕ ਪ੍ਰਭਾਵਿਤ ਹੋਣ।
ਹਾਂ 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 ਹੂੰ
ਪਰ ਬਿੱਟੂ ਠੀਕ ਹੈ, ਤੂੰ ਜ਼ੋਰ ਭਾਵੇਂ ਜਿੰਨਾ ਮਰਜ਼ੀ ਲਾਈ ਜਾਏ, ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਤੇਰੀ ਰਾਜਨੀਤੀ ਦੇ ਅੰਦਰ ਨਾ, ਤੇਰੇ ਮਕਸਦ ਦੇ ਅੰਦਰ ਲੋਕ ਕਾਮਯਾਬ ਨਹੀਂ ਹੋਣਗੇ।
ਹਾਂ
ਇਹ ਗੁਰੂਆਂ ਦਾ ਪੈਗਾਮ, ਗੁਰੂਆਂ ਦੇ ਸਿਧਾਂਤ ਜਿਹੜੇ ਆ, ਉਹਨਾਂ ਨੂੰ ਕੋਈ ਤੋੜ ਨਹੀਂ ਸਕਦਾ। ਠੀਕ ਹੈ, ਰਾਜਨੀਤਿਕ ਪਾਰਟੀਆਂ ਦੇ ਅਸੀਂ ਕੌਮਾਂਤਰੀ ਆਗੂ ਕਈ ਵਾਰ ਅਜਿਹੇ ਮੁੱਦਿਆਂ ਨੂੰ ਬਰਗਲਾ ਕੇ ਜਾਂ ਹੋਰ ਕਿਸੇ ਢੰਗ ਤਰੀਕੇ ਦੇ ਅੰਦਰ ਲੋਕਾਂ 'ਚ ਪ੍ਰੈਜ਼ੈਂਟ ਕਰਦੇ ਆ, ਪਰ ਅੱਜ ਜ਼ਰੂਰਤ ਹੈ ਸਾਨੂੰ ਸਿਧਾਂਤਾਂ ਨੂੰ, ਗੁਰੂਆਂ ਦੇ ਪੈਗਾਮ ਨੂੰ ਬਚਾਉਣ ਦੀ ਲੋੜ ਹੈ ਕਿ ਗੁਰੂ ਸਾਹਿਬਾਨਾਂ ਨੇ ਆਪਣੀਆਂ ਸ਼ਹਾਦਤਾਂ, ਆਪਣੀਆਂ ਕੁਰਬਾਨੀਆਂ ਹੋਰ ਪੰਥ ਦੇ ਅੰਦਰ ਪੰਜਾਬੀਆਂ ਨੇ ਦੇਸ਼ ਦੇ ਲਈ ਬਹੁਤ ਅਣਗਿਣਤ ਕੁਰਬਾਨੀਆਂ ਕੀਤੀਆਂ।
ਹੂੰ
ਅੱਜ ਅਸੀਂ ਮਰਦੇ ਜਾ ਰਹੇ ਹਾਂ, ਇਹਨੂੰ ਪੜਚੋਲ ਕਰਨ ਦੀ ਲੋੜ ਹੈ।
ਇਹਦੇ ਵਿੱਚ ਤੁਸੀਂ ਕਿਤੇ ਅੰਮ੍ਰਿਤਪਾਲ ਨੂੰ ਵੀ ਦੇਖਦੇ ਹੋ ਕਿਤੇ ਨਾ ਕਿਤੇ, ਜੇ ਆਪਾਂ ਗੱਲ ਕਰੀਏ ਅ, ਵੱਡੇ ਵੋਟ ਬੈਂਕ ਦੇ ਨਾਲ ਜਿੱਤੇ ਨੇ ਉਹ, ਕਿ ਉਹਨਾਂ ਦੀ ਐਨ ਐਸ ਏ ਜਿਹੜੀ ਉਹਨਾਂ ਤੇ ਲੱਗੀ ਆ ਉਹ ਟੁੱਟਣੀ ਚਾਹੀਦੀ ਆ ਜਾਂ ਨਹੀਂ?
ਦੇਖੋ, ਬਿਲਕੁਲ ਜਿਹੜਾ ਲੋਕਾਂ ਦਾ ਮੈਂਡੇਟ ਹੈ, ਮੈਂ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਸੀ, ਔਨ ਰਿਕਾਰਡ ਕਿਹਾ ਕਿ ਜੇ ਕਿਸੇ ਦਾ ਕੋਈ ਜਿੰਨਾ ਕਸੂਰ ਹੈ ਉਹਦੇ ਮੁਤਾਬਕ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ।
ਹੂੰ ਹਾਂ
ਪਰ ਕਿਹੜੀ ਆਫਤ ਆ ਗਈ ਕਿ ਜਿਹੜਾ ਐਨ ਐਸ ਏ ਲਗਾ ਕੇ ਤੁਸੀਂ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਇਹ ਤੇ ਪਹਿਲੇ ਵਾਲਾ ਮਾਹੌਲ ਸਿਰਜਿਆ ਜਾ ਰਿਹਾ ਕਿ ਕਿਸੇ ਤਰੀਕੇ ਦੇ ਨਾਲ ਇੱਕ ਪੰਥਕ ਸਫਾ ਨੂੰ ਜਿਹੜਾ ਉਹ ਦਬਾਇਆ ਜਾਵੇ। ਹੁਣ ਉਹ ਲੋਕਾਂ ਦਾ ਲੀਡਰ ਬਣਿਆ, ਲੋਕਾਂ ਨੇ ਉਹਨੂੰ ਵੋਟਾਂ ਪਾਈਆਂ, ਤੁਸੀਂ ਸਹੁੰ ਚੁੱਕਣ ਦੇ ਆਏ ਹੋ, ਇੱਕ ਇਦਾਂ ਦੀ ਬੰਦ ਗੱਡੀ 'ਚ ਲਿਆ ਕੇ, ਇਹ ਵੀ ਨਹੀਂ ਪਤਾ ਲੱਗਾ, ਕੋਈ ਫੋਟੋ ਵੀ ਨਹੀਂ ਪ੍ਰਕਾਸ਼ਿਤ ਕੀਤੀ ਸਪੀਕਰ ਸਾਹਿਬ ਨੇ।
ਹੂੰ
ਇਹ ਵੀ ਬੜੀ ਹੈਰਾਨੀ ਦੀ ਗੱਲ ਹੈ ਵੀ ਬੰਦੇ ਨੇ ਸਹੁੰ ਚੁੱਕੀ ਹੈ ਔਰ ਲੋਕਾਂ ਦੇ ਅੰਦਰ ਮਤਲਬ ਉਹਦਾ ਜਿਹੜਾ ਆਧਾਰ ਵਧਿਆ।
ਹੂੰ
ਕਸੂਰਵਾਰ ਕੋਈ ਵੀ ਹੋਵੇ, ਮੈਂ ਕਸੂਰਵਾਰ ਹਾਂ ਤਾਂ ਮੈਨੂੰ ਜਿੰਨਾ ਜਿੰਨੇ ਜਿੰਨਾ ਮੇਰਾ ਕਸੂਰ ਹੈ ਉਹਦੇ ਮੁਤਾਬਕ ਮੈਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਹਨੂੰ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਤੋੜ ਦੋ। ਅੱਜ ਉਹ ਲੋਕਾਂ ਦਾ ਨੁਮਾਇੰਦਾ ਆ, ਉਹਨੂੰ ਪੰਜਾਬ ਦੀ ਦੇਸ਼ ਦੀ ਪਾਰਲੀਮੈਂਟ 'ਚ ਆਉਣ ਦੇਣਾ ਚਾਹੀਦਾ ਔਰ ਉਹਨਾਂ ਨੂੰ ਆਪਣਾ ਪੱਖ ਤੇ ਲੋਕਾਂ ਦਾ ਪੱਖ ਰੱਖ ਲੈਣਾ ਚਾਹੀਦਾ ਹੈ।
ਇੰਡੀਅਨ ਡੈਮੋਕ੍ਰੇਸੀ ਦੇ ਵਿੱਚ ਇਹ ਇਲੀਗਲ ਨਹੀਂ ਹੈ ਸਾਰਾ ਕੁਝ?
ਨਹੀਂ, ਮੈਂ ਤਾਂ ਕਹਿ ਰਿਹਾ ਤੁਹਾਡੇ ਮਾਧਿਅਮ, ਤੁਹਾਡੇ ਚੈਨਲ ਤੇ ਉੱਤੇ ਕਹਿ ਰਿਹਾ ਕਿ ਜਿਹੜਾ ਵਿਅਕਤੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੁਣ ਕੇ ਆ ਗਿਆ
ਹੂੰ
ਜੀ।
ਤਾਂ ਫਿਰ ਉਹਨੂੰ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਠੀਕ ਆ, ਤੁਸੀਂ ਚਲੋ ਮੰਨ ਲਓ ਜੇ ਉਹਨੂੰ ਉੱਥੇ ਹੀ ਰੱਖਣਾ ਤਾਂ ਜਿੰਨੇ ਦਿਨ ਸੈਸ਼ਨ ਚੱਲਦਾ ਉਹਨੂੰ ਬੰਦ ਗੱਡੀਆਂ 'ਚ ਲੈ ਆਓ ਬਈ, ਫਿਰ
ਜੀ।
ਤੇ ਲੋਕਾਂ ਦੇ
ਅੰਦਰ ਅੰਦਰ ਬੈਠੇ ਉਹ ਆਪਣੀ ਗੱਲ ਤਾਂ ਕਰੇ।
ਲੋਕਾਂ ਦੇ ਵਿੱਚ ਫਿਰ ਇੱਕ ਹੋਰ ਵੱਡਾ ਸਵਾਲ ਜ਼ਿਆਦਾਤਰ ਜੇ ਆਪਾਂ ਗੱਲ ਕਰੀਏ ਹਿੰਦੂ ਭਾਈਚਾਰੇ 'ਚ ਆ ਜਾਂਦਾ ਕਿ ਜੇਕਰ ਇਸ ਤਰ੍ਹਾਂ ਜੇਲ੍ਹਾਂ 'ਚ ਬੈਠੇ ਲੋਕਾਂ ਨੂੰ ਇਲੈਕਸ਼ਨ ਲੜਾ ਕੇ ਅ, ਜਿਤਾ ਕੇ ਸਦਨ 'ਚ ਭੇਜਿਆ ਜਾਂਦਾ, ਪਾਰਲੀਮੈਂਟ ਦੇ ਵਿੱਚ ਭੇਜਿਆ ਜਾਂਦਾ ਹੈ, ਤਾਂ ਫਿਰ ਤਾਂ ਹਰੇਕ ਬੰਦਾ ਅੰਦਰੋਂ ਚੋਣ ਲੜ ਕੇ, ਹੁਣ ਤੁਹਾਡੇ ਅ, ਤੁਸੀਂ ਸੁਣਿਆ ਹੋਊਗਾ ਕਿ ਬਾਕੀ ਜੋ ਨੌਜਵਾਨ ਉੱਥੇ ਜੇਲ੍ਹ ਦੇ ਅੰਦਰ ਨੇ, ਉਹ ਵੀ ਚੋਣ ਲੜਨ ਲਈ ਤਿਆਰ ਨੇ, ਉਹ ਵੀ ਕਹਿ ਰਹੇ ਨੇ ਚੋਣ ਲੜਨ ਲਈ।
ਕੋਈ ਲੜੇ, ਜੇ ਡੈ- ਦੇਸ਼ ਡੈਮੋਕ੍ਰੈਟਿਕ ਆ, ਜੇ ਗੱਲ ਹੀ ਡੈਮੋਕ੍ਰੇਸੀ ਦੇ,
ਹਾਂ, ਨਹੀਂ, ਡਰ ਦੀ ਗੱਲ ਹੈ ਵੀ ਲੋਕਾਂ ਦੇ ਵਿੱਚ ਜਿਹੜੀ ਭੈ ਹੈ ਵੀ ਇਹ ਕਿਤੇ ਇਸ ਤਰ੍ਹਾਂ ਦਾ।
ਕੋਈ ਭੈ ਨਹੀਂ ਹੈ। ਜਾਣ ਬੁੱਝ ਕੇ ਭਾਰਤੀ ਜਨਤਾ ਪਾਰਟੀ ਭੈ ਪਾ ਰਹੀ ਹੈ।
ਹਾਂ
ਨਾ ਪੰਜਾਬ ਦੇ ਅੰਦਰ ਹਿੰਦੂ ਨੂੰ ਖਤਰਾ, ਨਾ ਪੰਜਾਬ ਦੇ ਅੰਦਰ ਹੋਰਾਂ ਕਿਸੇ ਨੂੰ ਖਤਰਾ।
ਹਾਂ
ਇਹ ਸਿਰਫ ਇੱਕ ਮਾਹੌਲ ਸਿਰਜ ਕੇ ਦੇਸ਼ ਦੇ ਅੰਦਰ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਸਾਡੇ ਧਰਮ ਦੇ ਖਿਲਾਫ, ਸਿੱਖਾਂ ਦੇ ਖਿਲਾਫ, ਦਲਿਤਾਂ ਦੇ ਖਿਲਾਫ, ਪਛੜੇ ਲੋਕਾਂ ਦੇ ਖਿਲਾਫ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ। ਮੈਂ ਤਾਂ ਹੀ ਤਾਂ ਤੁਹਾਡੇ ਮਾਧਿਅਮ 'ਚ ਕਹਿਣਾ ਚਾਹਨਾ ਕਿ ਇਹਨੂੰ ਬਹੁਤ ਵੱਡੀ ਰਾਜਨੀਤੀ ਨੂੰ ਸਮਝਣ ਦੀ ਜ਼ਰੂਰਤ ਆ ਕਿ ਕਿਸ ਤਰੀਕੇ ਦੇ ਨਾਲ ਇੱਕ ਇੱਕ ਹੀ ਤਾਂ ਗੱਲ ਹੈ। ਹੁਣ ਪੰਜਾਬ ਦੇ ਅੰਦਰ ਤੁਸੀਂ ਦੇਖ ਲਓ, ਜਿਹੜੀ ਖਾਲਿਸਤਾਨ ਦੀ ਗੱਲ ਚੱਲਦੀ ਹੈ, ਇੱਕ ਇੱਕ ਹਊਆ ਹੀ ਬਣਾ ਕੇ ਲੋਕਾਂ ਦੇ ਅੰਦਰ ਪੇਸ਼ ਕੀਤਾ ਜਾ ਰਿਹਾ।
ਹਾਂ ਹੂੰ
ਮੇਰੇ ਖਿਆਲ ਦੇ ਅੰਦਰ ਜੇ ਉਹ ਜਿੱਤ ਕੇ ਗਏ ਨੇ ਅੰਮ੍ਰਿਤਪਾਲ ਜੀ, ਤਾਂ ਉਹਨਾਂ ਨੂੰ ਪਾਰਲੀਮੈਂਟ ਦੇ ਅੰਦਰ, ਚਲੋ ਮੰਨ ਲਓ, ਚਲੋ ਉਹਨਾਂ ਨੂੰ ਤੁਸੀਂ ਉੱਥੇ ਹੀ ਰੱਖਣਾ, ਤਾਂ ਤੁਸੀਂ ਜੀ ਸੱਦ ਕੇ ਰੱਖੋ, ਤੁਹਾਡਾ ਕਾਨੂੰਨ ਹੈ, ਤੁਹਾਡੇ ਕਾਨੂੰਨ ਦੀ ਕਲਮ ਤੁਹਾਡੇ ਕੋਲ ਹੈ, ਪਰ ਉਹਨੂੰ ਪਾਰਲੀਮੈਂਟ ਦੇ ਵਿੱਚ ਆਉਣ ਤਾਂ ਦਿਓ ਨਾ। ਜਿੱਦਾਂ ਤੁਸੀਂ ਪਹਿਲਾਂ ਲੈ ਕੇ ਆਏ ਉਦਾਂ ਹੀ ਲੈ ਆਓ ਉਹਨੂੰ, ਉਹਨੂੰ ਆਪਣੀ ਗੱਲ ਤਾਂ ਕਰਨ ਦਿਓ।
ਉਹਨੂੰ ਆਪਣੀ ਗੱਲ ਤਾਂ ਕਰਨ ਦਿਓ।
ਮੈਂ ਬਿਲਕੁਲ ਮੈਂ ਅਡੋਲ ਵਿਅਕਤੀ ਹਾਂ, ਬਿਲਕੁਲ ਇਦਾਂ ਦਾ ਸਿਧਾਂਤਕ ਬੰਦਾ ਆ। ਜਿਹੜੀ ਵੀ ਗੱਲ ਕਹਿਣੀ ਆ ਮੈਂ ਬੜੀ ਠੋਕ ਕੇ ਪਾਰਟੀ ਦੇ ਅੰਦਰ ਵੀ ਕਰਦਾ, ਪਾਰਟੀ ਤੋਂ ਬਾਹਰ ਵੀ ਕਰਦਾ। ਇਹ ਸਿਧਾਂਤਾਂ ਦੇ ਨਾਲ ਜਿੱਥੇ ਬਹੁਤ ਵੱਡੀ ਖਿਲਵਾੜ ਹੈ, ਉੱਥੇ ਡੈਮੋਕ੍ਰੇਸੀ ਦਾ ਬਹੁਤ ਵੱਡਾ ਗਲ ਘੁੱਟਿਆ ਜਾ ਰਿਹਾ। ਲੋਕਾਂ ਦਾ ਚੁਣਿਆ ਨੁਮਾਇੰਦਾ, ਉਹਨੂੰ ਆਪਣੀ ਗੱਲ ਕਰਨ ਦੇਣੀ ਚਾਹੀਦੀ।
ਹੂੰ ਸ਼ੁਕਰੀਆ ਜੀ।